ਸਤਿ ਸ਼੍ਰੀ ਅਕਾਲ ਜੀ। ਜਿਵੇਂ ਕਿ ਤੁਸੀਂ ਜਾਣਦੇ ਹੀ ਹੋਵੋਗੇ ਕਿ ਇੱਕ ਦੋ ਦਿਨ ਤੋਂ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿਸ ਵਿੱਚ ਭੰਗੜੇ ਦੌਰਾਨ ਇੱਕ ਮੁੰਡਾ ਆਪਣੀ ਦਸਤਾਰ ਦੀ ਹਿੱਲ-ਜੁਲ ਕਾਰਨ ਉਸ ਨੂੰ ਉਤਾਰ ਕੇ ਸਟੇਜ ਦੇ ਅੱਗੇ ਰੱਖ ਦਿੰਦਾ ਹੈ ਤੇ ਆਪਣਾ ਭੰਗੜਾ ਜਾਰੀ ਰੱਖਦਾ ਹੈ। ਜਿਵੇਂ ਹੀ ਇਹ ਵੀਡੀਓ ਲੋਕਾਂ ਦੁਆਰਾ ਦੇਖੀ ਗਈ, ਵੱਖ-ਵੱਖ ਤਰ੍ਹਾਂ ਦੇ ਵਿਚਾਰ ਇਸ ਮੁੰਡੇ ਲਈ ਲੋਕਾਂ ਦੁਆਰਾ ਦਿੱਤੇ ਗਏ। ਜਿਵੇਂ ਕੁਝ ਦਾ ਕਹਿਣਾ ਸੀ ਕਿ ਮੁੰਡੇ ਦੀ ਹਿੰਮਤ ਨੂੰ ਸਲਾਮ ਹੈ, ਕਿਉਂਕਿ ਉਸਨੇ ਆਪਣੀ ਪੱਗ ਦੀ ਹਿੱਲ-ਜੁਲ ਤੋਂ ਬਾਅਦ ਵੀ ਆਪਣਾ ਹੌਸਲਾ ਨਹੀਂ ਡਿੱਗਣ ਦਿੱਤਾ, ਤੇ ਕੁਝ ਦਾ ਕਹਿਣਾ ਹੈ ਕਿ ਸਰਾਸਰ ਪੱਗ ਦੀ ਬੇਅਦਬੀ ਹੈ, ਉਸ ਮੁੰਡੇ ਨੂੰ ਭੰਗੜੇ ਤੋਂ ਪਹਿਲਾਂ ਪੱਗ ਦੀ ਇੱਜ਼ਤ ਰੱਖਣੀ ਚਾਹੀਦੀ ਸੀ ਤੇ ਭੰਗੜਾ ਪਾਉਣ ਤੋਂ ਰੁਕ ਜਾਣਾ ਚਾਹੀਦਾ ਸੀ। ਦੱਸ ਦਈਏ ਕਿ ਉਸੇ ਤਰ੍ਹਾਂ ਇੱਕ ਹੋਰ ਸਰਦਾਰ ਵੀਰ ਨੇ ਇਸ ਮੁੰਡੇ ਨੂੰ ਗਲਤ ਠਹਿਰਾਉਂਦਿਆਂ ਪੱਗ ਦੀ ਅਸਲ ਇੱਜ਼ਤ ਬਾਰੇ ਕੁਝ ਗੱਲਾਂ ਸਾਂਝੀਆਂ ਕੀਤੀਆਂ। ਆਓ ਤੁਹਾਡੇ ਨਾਲ ਕਰਦੇ ਹਾਂ ਇਹ ਵੀਡੀਓ ਰਾਹੀਂ ਸਾਂਝਾ।
ਵਾਲਿਆਂ ਨੂੰ ਕਦਰ ਪੱਗ ਦੀ ਹੈ, ਉੱਚਾ ਰੁਤਬਾ ਹੈ ਇਸ ਦਾ ਜੱਗ ਉੱਤੇ। ਜਿਹਨੇ ਪੱਗ ਦਾ ਸਮਝਿਆ ਭੇਤ ਕੋਮਲ, ਉਹਨੂੰ ਮਾਣ ਹੈ ਆਪਣੀ ਪੱਗ ਉੱਤੇ। ਪੱਗ ਕੋਈ ਪੰਜ ਛੇ ਮੀਟਰ ਦਾ ਕੱਪੜਾ ਨਹੀਂ, ਇਹ ਬਾਜਾਂ ਵਾਲੇ ਬਾਦਸ਼ਾਹ ਦਾ ਬਖਸ਼ਿਆ ਹੋਇਆ ਸੁਨਹਿਰੀ ਤਾਜ ਆ। ਇਹ ਤਾਜ ਦੀ ਕੀਮਤ ਕਲਗੀਆਂ ਵਾਲੇ ਨੇ ਪੂਰਾ ਪਰਿਵਾਰ ਵਾਰ ਕੇ ਚੁਕਾ ਦਿੱਤੀ, ਪਰ ਅੱਜ ਇੱਕ ਫੈਸਟੀਵਲ ਦੇ ਵਿੱਚ ਭੰਗੜਾ ਵੇਖ ਕੇ ਤੇ ਭੰਗੜਾ ਪਾਉਣ ਵਾਲੇ ਨੇ ਆਪਦੇ ਸਿਰ ਤੋਂ ਲਾਹ ਕੇ ਪੱਗ ਪਹਾੜੇ ਦੇ ਜੱਜਾਂ ਅੱਗੇ ਮੂਹਰੇ ਰੱਖ ਦਿੱਤੀ। ਲੱਖ ਦੀ ਲਾਹਣਤ ਹੈ, ਇਹ ਘਟੀਆ ਮਾਨਸਿਕਤਾ ਦਾ ਪ੍ਰਗਟਾਵਾ ਹੈ। ਉਹ ਯਾਦ ਕਰ ਕਿਸਾਨੀ ਅੰਦੋਲਨ, ਜਦੋਂ ਦਿੱਲੀ ਦੇ ਬੂਹੇ ਤੇ ਬੈਠਾ ਸੀ ਜੱਗੀ ਬਾਬਾ, ਜਿਹਦੇ ਸਿਰ ਦੇ ਵਿੱਚ ਪੁਲਿਸ ਦੀਆਂ ਡਾਂਗਾਂ ਵਰਦੀਆਂ ਸੀ, ਲਹੂ ਲਹਾਨ ਹੋ ਗਿਆ, ਪਰ ਉਹਨੇ ਆਪਦੀ ਪੱਗ ਰੁਲਣ ਨਹੀਂ ਦਿੱਤੀ, ਪੱਗ ਚੁੱਕ ਕੇ ਲਿਆਇਆ। ਇਹ ਹੁੰਦੇ ਨੇ ਗੁਰੂ ਕੇ ਲਾਲ। ਤੈਨੂੰ ਲੱਖ ਦੀ ਲਾਹਣਤ ਆ ਭੰਗੜਾ ਪਾਉਣ ਵਾਲਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।